Hey guys, welcome to vlog my channel and ਅੱਜ ਮੇਰਾ ਪੇਪਰ ਆ ਤੇ ਬਹੁਤ ਜ਼ਿਆਦਾ ਤੇਜ਼ ਭੱਜਣਾ ਪੈ ਰਿਹਾ ਕਿਉਂਕਿ ਬੱਸ ਲੰਘ ਨਾ ਜਾਵੇ। ਇਸ ਕਰਕੇ ਦੇਖ ਸਕਦੇ ਹੋ ਗਾਈਜ਼, ਕਿੰਨੀ ਜ਼ਿਆਦਾ ਧੁੰਦ ਆ। ਓ ਮਾਈ ਗॉड। ਤੇ ਪਿੱਛੇ ਸੇ ਜਾਣਾ ਪੈ ਰਿਹਾ। ਇੱਥੇ ਆਟੇ ਦੀ ਚੱਕੀ ਲੱਗੀ ਹੋਈ ਆ। ਬਹੁਤ ਜ਼ਿਆਦਾ ਠੰਡ ਆ ਗਾਈਜ਼, ਬਹੁਤ ਜ਼ਿਆਦਾ। ਹੁਣ ਮੈਂ ਪਤਾ ਕਿੱਥੇ ਜਾ ਰਹੀ ਹਾਂ? ਮੈਂ ਅੱਡੇ ਤੇ ਜਾ ਰਹੀ ਹਾਂ, ਪਿੰਡ ਵਾਲੇ ਅੱਡੇ ਤੇ। 8:30 ਬੱਸ ਆਉਣੀ ਆ ਤੇ ਅੱਡੇ ਤੇ ਪਹੁੰਚਣ ਵਾਲੀ ਆ ਆਪਾਂ। 8 ਮਿੰਟ ਰਹਿ ਗਏ ਆ ਵੀ ਆਪਾਂ ਪਹੁੰਚ ਹੀ ਜਾਵਾਂਗੇ, ਕਿਉਂਕਿ ਹੁਣ ਤਾਂ ਥੋੜੀ ਜਿਹੀ ਵਾਟ ਹੀ ਰਹਿ ਗਈ ਆ ਤੇ ਪਹੁੰਚਾਂਗੇ। ਫਾਈਨਲੀ ਅੱਡੇ ਉੱਤੇ ਪਹੁੰਚ ਗਏ ਆਪਾਂ। ਔਰ ਅੱਡਾ ਅੱਡਾ ਹੇ ਗਾਈਜ਼, ਆਪਾਂ ਫਰੀਦਕੋਟ ਤਾਂ ਪਹੁੰਚ ਗਏ ਹਾਂ ਤੇ ਫਿਲਹਾਲ ਹੁਣ ਆਪਾਂ ਆਟੋ ਲਵਾਂਗੇ ਤੇ ਫਿਰ ਆਪਾਂ ਕਾਲਜ ਜਾਵਾਂਗੇ। ਹੁਣ ਆਪਾਂ ਆਟੋ ਲਵਾਂਗੇ ਤੇ ਫਿਰ ਜਾਵਾਂਗੇ। ਗਾਈਜ਼, ਫਿਲਹਾਲ ਆਪਾਂ ਆਟੋ ਤੇ ਬੈਠ ਗਏ। ਹੇ ਗਾਈਜ਼, ਫਾਈਨਲੀ ਪੇਪਰ ਹੋ ਗਿਆ ਸੀਗਾ ਤੇ ਆਪਾਂ ਆ ਗਏ ਸੀਗੇ। ਟਾਈਮ ਤੁਸੀਂ ਦੇਖ ਸਕਦੇ। ਮੈਂ ਜਾਣਾ ਸੀਗਾ ਹੁਣ ਬਾਜ਼ਾਰ ਤੇ ਸੁੱਕੇ ਵਾਲੇ ਲੈ ਕੇ ਆਉਣੇ ਸੀਗੇ ਗਾਈਜ਼, ਤੇ ਹੁਣ ਆਪਾਂ ਜਾਵਾਂਗੇ ਬਾਜ਼ਾਰ। ਓਕੇ, ਮੈਂ ਜਾਣਾ ਸੀਗਾ ਹੁਣ ਬਾਜ਼ਾਰ ਤੇ ਸੁੱਕੇ ਵਾਲੇ ਲੈ ਕੇ ਆਉਣੇ ਸੀਗੇ ਗਾਈਜ਼, ਤੇ ਹੁਣ ਆਪਾਂ ਜਾਵਾਂਗੇ ਬਾਜ਼ਾਰ। Okay. Hey guys, finally paper ਹੋ ਗਿਆ ਵਾ। ਬਹੁਤ ਔਖਾ ਸੀਗਾ ਪੇਪਰ ਤੇ ਮੈਨੂੰ ਤਾਂ ਬਸ ਸਿਰ ਉੱਤੋਂ ਦੀ ਗਿਆ। ਐਂਡ ਆ ਮੰਮੀ ਹੁਣੀ ਵੀ ਰਾਹ ਵਿੱਚ ਮਿਲ ਗਏ ਸੀਗੇ ਤੇ ਬੱਸ 'ਚ ਮਿਲ ਗਏ ਸੀ ਮੈਨੂੰ, ਕਿਉਂਕਿ ਮੰਮੀ ਹੁਣੀ ਅੱਜ ਦਵਾਈ ਲੈਣ ਗਏ ਸੀਗੇ। ਦਾਦੀ ਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ, ਇਸ ਕਰਕੇ। ਤੇ ਚਲੋ, Bye bye guys. Guys, ਹੁਣ ਘਰੇ ਆ ਗਏ ਆ ਤੇ ਹੁਣ ਥੋੜਾ ਜਿਹਾ ਖਲਾਰਾ ਵਾ, ਕਿਉਂਕਿ ਲੀਜ਼ਾ ਤੇ ਪਿੱਦੀ ਨੇ ਪਾਇਆ ਜਿਹੜਾ ਥੋੜਾ ਥੋੜਾ ਜਿਹਾ ਖਲਾਰਾ ਵਾ, ਤੇ ਚੱਕ ਕੇ ਤੇ ਰਜਾਈ ਸੁੱਟ ਕੇ ਆਪਾਂ ਤਾਂ ਪੈ ਜਾਣਾ ਵਾ, ਕਿਉਂਕਿ ਠੰਡ ਬਹੁਤ ਆ, ਹਜੇ ਵੀ ਬਹੁਤ ਠੰਡ ਆ। ਤੇ ਚੁੱਲ੍ਹੇ ਤੇ ਅੱਗ ਬਾਲਦੇ ਆ ਮੰਮੀ ਹੋਣੀ, ਉੱਥੇ ਬਹਿ ਜਾਂਗੇ। ਸੌਂਦੀ ਆ ਫਿਰ ਪਾਥੀਆਂ ਦੀ ਟੁੱਟਣ ਤੋੜਨ ਦੀ ਆਵਾਜ਼। Bye bye guys, okay.